ਸਾਰਾ ਕੋਈ ਸਾਨੂੰ ਕੋਈ ਨਾ ਤਾਂ ਅਜੇ ਤੱਕ ਬੇੜੀ ਮਿਲੀ ਹੈ। ਜਿਹੜਾ ਕੋਈ ਅਗਨ ਮੋਟਾ ਤੁਹਾਡੇ ਸਾਹਮਣੇ ਗਿਆ, ਇਹ ਵੀ ਅਜੇ ਤਾਂ ਕੋਈ ਦਵਾਈ ਦਵਾਈ ਜਿਹਨੂੰ ਕੋਈ ਲੋੜ ਪੈਂਦੀ ਹੈ, ਉਹਨੂੰ ਹੀ ਦਿੰਦੇ ਆ।
ਕੁਛ ਨਹੀਂ, 16 ਦਿਨਾਂ ਬਾਅਦ ਅੱਜ ਘਰੇ ਆ ਬਾਈ। ਹਾਂ, ਮਹਾਰਾਸ਼ਟਰ ਗਿਆ ਸੀ। ਹਾਂ, ਉਧਰੋਂ ਆਇਆ ਅੱਜ।
ਟਰੈਕਟਰ ਵੀ ਹੁਣੇ ਆਉਣ ਲੱਗਿਆ। ਪਹਿਲਾਂ ਤਾਂ ਮਤਲਬ ਇਹ ਕਾਫੀ ਇੱਥੇ ਵੀ ਇਸ ਜਗ੍ਹਾ ਜਿੱਥੇ ਆਪਾਂ ਖੜੇ ਆ ਤੇ ਇਸ ਤੋਂ ਇੰਨਾ ਇੰਨਾ ਪਾਣੀ ਹੈਗਾ ਸੀ।
ਬਹੁਤ ਜ਼ਿਆਦਾ ਮਾੜੇ ਹਾਲ ਨੇ ਵੀ ਸੌਦਾ ਆਂਦਾ ਸੌਦਾ ਸਾਨੂੰ ਕਦੇ ਟੱਕਰਿਆ ਨਹੀਂ ਕੁਛ ਵੀ। ਇੱਥੇ ਹੁਣ ਆਏ ਆਏ ਕਿ ਮੱਛਰ ਜਲ ਟੱਕਰੀ ਤੇ ਬਾਅਦ ਸਾਨੂੰ ਥੋੜੇ ਜਾਂਦੇ ਆ।
ਅੱਜ 12 ਦਿਨ ਹੋ ਗਏ ਤੁਸੀਂ ਘਰਾਂ ਦੇ ਅੰਦਰ ਹੀ ਫਸੇ ਹੋਏ ਤੇ ਅੱਜ ਪਹਿਲੇ ਦਿਨ ਬਾਹਰ ਆਏ ਹੋ।
ਭਾਜੀ ਕੁਛ ਨਹੀਂ ਦੱਸ ਸਕਦੇ, ਕਦੀ ਵੱਧ ਜਾਂਦਾ ਕਦੀ ਘਟ ਜਾਂਦਾ। ਪਾਣੀ ਅੰਦਰ ਵੜਿਆ ਮੇਰੇ। ਹਾਂ।
ਕਿ ਸਾਨੂੰ ਰਾਸ਼ਨ ਬੇਸ਼ੱਕ ਭਾਵੇਂ ਨਾ ਦਿੱਤਾ ਜਾਵੇ, ਸਾਨੂੰ ਕੋਈ ਚਾਰੇ ਵਾਸਤੇ ਕੀਤਾ ਜਾਵੇ। ਅਸੀਂ ਤਾਂ ਵੱਧ ਤੋਂ ਵੱਧ 1 ਕਿਲੋ ਨਾਲ ਵੀ ਸਾਰ ਲਾਂਗੇ ਤੇ ਡੰਗਰਾਂ ਨੇ ਪੰਡਾਂ ਨਾਲ ਖਾਣਾ।
ਫਿਰੋਜ਼ਪੁਰ ਹੜ੍ਹਾਂ ਦੀ ਮਾਰ ਦੇ ਨਾਲ ਜੂਝ ਰਿਹਾ ਹੈ ਤੇ ਲੋਕਾਂ ਦੇ ਜਿਹੜੇ ਹਾਲਾਤ ਬਹੁਤ ਹੀ ਮਾੜੇ ਨਜ਼ਰ ਆ ਰਹੇ ਨੇ। ਇਸ ਵਕਤ ਅਸੀਂ ਫਿਰੋਜ਼ਪੁਰ ਤੋਂ ਤਰਨਤਾਰਨ ਨੂੰ ਜੋੜਨ ਵਾਲੀ ਸੜਕ ਦੇ ਉੱਤੇ ਖੜੇ ਹਾਂ, ਪਿੰਡ ਹਾਮਦ ਚੱਕ। ਪਿੰਡ ਹਾਮਦ ਚੱਕ ਦੇ ਲੋਕ ਤੇ ਤੱਲੀ ਗ੍ਰਾਮ ਦੇ ਲੋਕ ਔਰ ਹੋਰ ਅਨੇਕਾਂ ਹੀ ਪਿੰਡ ਜਿਹੜੇ ਹੈਗੇ ਆ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਤੇ ਲੋਕ ਜਿਹੜੇ ਹੈਗੇ ਤਰਾਹ ਤਰਾਹ ਕਰ ਰਹੇ ਹਨ। ਤੇ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਇਹ ਦਰਿਆ ਸਤਲੁਜ ਦਰਿਆ ਦਾ ਪਾਣੀ ਜਿਹੜਾ ਹੈ ਭਰਿਆ ਹੋਇਆ ਔਰ ਦੂਰ ਤੱਕ ਸਤਲੁਜ ਦਰਿਆ ਦਾ ਪਾਣੀ ਨਜ਼ਰ ਆ ਰਿਹਾ ਹੈ ਤੇ ਲੋਕ ਤਰਾਹ ਤਰਾਹ ਕਰ ਰਹੇ ਆ। ਲੋਕ ਆਪਦੇ ਲਈ ਰਾਸ਼ਨ ਪਾਣੀ ਤੇ ਪਸ਼ੂਆਂ ਲਈ ਕੋਈ ਚਾਰੇ ਦਾ ਪ੍ਰਬੰਧ ਕਰਨ ਲਈ ਸੜਕਾਂ ਤੇ ਪਹੁੰਚੇ ਹੋਣ। ਔਰ ਇਹ ਇੱਕ ਸੜਕ ਇਕਲੌਤੀ ਸੜਕ ਹੈਗੀ ਹੈ ਜਿਹੜੀ ਅਨੇਕਾਂ ਹੀ ਪਿੰਡਾਂ ਨੂੰ ਜੋੜਦੀ ਹੈ ਔਰ ਇਸ ਸੜਕ ਤੇ ਦੂਰ ਦਰੇਡੋਂ ਲੋਕ ਸੇਵਾ ਤੇ ਸਮਾਨ ਲੈ ਕੇ ਪਹੁੰਚੇ ਹੋਏ ਨੇ ਔਰ ਉਸ ਸਮਾਨ ਨੂੰ ਲੈਣ ਲਈ ਲੋਕ ਇੰਨੇ ਕੁ ਮਜਬੂਰ ਨੇ ਕਿ ਇੱਕ ਟਿਊਬ ਜਿਹੜੀ ਹੁੰਦੀ ਹੈ, ਟਾਇਰ ਦੀ ਟਿਊਬ ਦਾ ਸਹਾਰਾ ਲੈ ਕੇ ਉਹਦੇ ਉੱਪਰ ਸਮਾਨ ਲੱਦ ਕੇ ਆਪਣੇ ਘਰਾਂ ਤੱਕ ਪਹੁੰਚਦੇ ਨੇ। ਔਰ ਹਾਲਾਤ ਇਹ ਬਣੇ ਹੋਏ ਕਿ ਉਹਨਾਂ ਦੇ ਘਰ ਤੱਕ ਜਾਣ ਵਾਲੇ ਰਸਤੇ ਜਿਹੜੇ ਹੈਗੇ ਆ ਉਹਨਾਂ ਤੇ ਵੀ 8 ਤੋਂ 10 ਫੁੱਟ ਤੱਕ ਦਾ ਪਾਣੀ ਭਰਿਆ ਹੋਇਆ ਆ ਤੇ ਘਰਾਂ ਦੇ ਅੰਦਰ ਵੀ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਔਰ ਪਸ਼ੂਆਂ ਦੇ ਜਿਹੜੇ ਹਾਲਾਤ ਇਹ ਬਣੇ ਹੋਏ ਹਨ ਕਿ ਪਸ਼ੂਆਂ ਲਈ ਨਾ ਤਾਂ ਕੋਈ ਹਰਾ ਚਾਰਾ ਹੈਗਾ ਤੇ ਨਾ ਹੀ ਕੋਈ ਤੂੜੀ ਫੀਡ। ਲੋਕ ਜਿਹੜੇ ਹੈਗੇ ਪਸ਼ੂਆਂ ਲਈ ਤੇ ਆਪਣੇ ਲਈ ਜਿਵੇਂ ਕਿਵੇਂ ਰਾਸ਼ਨ ਦਾ ਪ੍ਰਬੰਧ ਕਰਨ ਲੱਗੇ ਹੋਏ ਹਨ। ਦੂਰੋਂ ਦੂਰੋਂ ਸਮਾਜ ਸੇਵੀ ਸੰਸਥਾਵਾਂ ਵੀ ਪਹੁੰਚ ਕੇ ਇੱਥੇ ਯੋਗਦਾਨ ਕਰ ਰਹੀਆਂ ਨੇ, ਸੇਵਾ ਕਰ ਰਹੀਆਂ, ਰਾਸ਼ਨ ਵੰਡਦੇ ਆ ਵੀ। ਔਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇਹ ਨੌਜਵਾਨ ਦੱਸੇ ਜਾ ਰਹੇ ਕਿ ਲੁਧਿਆਣੇ ਤੋਂ ਪਹੁੰਚੇ ਨੇ ਇੱਥੇ ਸੇਵਾ ਲੈ ਕੇ ਔਰ ਲੋੜਵੰਦਾਂ ਦੀ ਮਦਦ ਕਰਨ ਲਈ ਔਰ ਇਹਨਾਂ ਰਾਸ਼ਨ ਜਿਹੜਾ ਵੰਡਿਆ ਜਾ ਰਿਹਾ ਔਰ ਨੌਜਵਾਨ ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ ਡੂੰਘੇ ਪਾਣੀ ਦੇ ਵਿੱਚ ਪਹੁੰਚ ਗਏ ਨੇ ਤਾਂ ਕਿ ਲੋੜਵੰਦਾਂ ਤੱਕ ਸਮਾਨ ਜਿਹੜਾ ਪਹੁੰਚਾਇਆ ਜਾ ਸਕੇ। ਤਾਂ ਇੱਥੋਂ ਦੇ ਲੋਕ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ?
ਹਰਭਜਨ ਸਿੰਘ।
ਵੀਰ ਜੀ, ਕਿੰਨਾ ਕੁ ਪਾਣੀ ਹੈਗਾ ਤੁਹਾਡੇ ਘਰਾਂ ਦੇ ਅੰਦਰ ਜਾਂ ਘਰਾਂ ਦੇ ਬਾਹਰ?
ਭਾਜੀ, ਕੁਛ ਨਹੀਂ ਦੱਸ ਸਕਦੇ, ਕਦੀ ਵੱਧ ਜਾਂਦਾ, ਕਦੀ ਘਟ ਜਾਂਦਾ। ਪਾਣੀ ਅੰਦਰ ਵੜਿਆ ਮੇਰੇ। ਹਾਂ।
ਤਾਂ ਫਿਰ ਕਿਵੇਂ ਜ਼ਿੰਦਗੀ ਲੰਘਦੀ ਪਈ?
ਕੁਛ ਨਹੀਂ, 16 ਦਿਨਾਂ ਬਾਅਦ ਅੱਜ ਘਰੇ ਆ ਬਾਈ। ਹਾਂ, ਮਹਾਰਾਸ਼ਟਰ ਗਿਆ ਸੀ।
ਅੱਛਾ ਜੀ।
ਹਾਂ, ਉਧਰੋਂ ਆਇਆ ਅੱਜ। ਬੱਚੇ ਆਪਦੇ ਪੇਕੇ ਆ।
ਤਾਂ ਪਾਣੀ ਦੇ ਹਾਲਾਤ ਸੁਣ ਕੇ ਫਿਰ ਤੁਸੀਂ ਵਾਪਸ ਘਰੇ ਪਹੁੰਚੇ ਹੋ?
ਅੱਜ 16 ਦਿਨਾਂ ਬਾਅਦ ਪਾਣੀ ਚੜਿਆ ਤੇ ਅੱਜ ਮੈਂ ਆਇਆ ਘਰੇ, ਅੱਜ ਹੀ ਪਹਿਲੇ ਦਿਨ ਹੀ ਆਇਆ ਬਾਈ।
ਤੇ ਰਾਸ਼ਨ ਦਾ ਫਿਰ ਕਿੱਦਾਂ ਸਰਦਾ?
ਅੱਜ ਹੀ ਆਇਆ ਕਿ ਬਾਈ, ਕੁਛ ਨਹੀਂ ਕਹਿ ਸਕਦਾ ਬਾਈ।
ਇਹ ਲੋਕ ਜਿਹੜੇ ਰਾਸ਼ਨ ਦੀ ਸੇਵਾ ਲੈ ਕੇ ਆਏ, ਤੁਸੀਂ ਉਹਨਾਂ ਕੋਲੋਂ ਸੇਵਾ ਲੈ ਕੇ ਜਾ ਰਹੇ ਹੋ?
ਬਹੁਤ ਵਧੀਆ ਭਾਜੀ, ਧੰਨਵਾਦ ਇਹਨਾਂ ਦਾ, ਆਨੰਦ ਆ।
ਤਾਂ ਹਾਂਜੀ ਵੀਰ ਜੀ, ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਉਰੇ ਦੇਖੀਏ ਕਿ ਹਾਲਾਤ ਤਾਂ ਬਹੁਤ ਹੀ ਮਾੜੇ ਨਜ਼ਰ ਆਉਂਦੇ ਪਏ ਆ ਔਰ ਰਾਸ਼ਨ ਦਾ ਵੀ ਬਹੁਤ ਔਖਾ ਨਜ਼ਰ ਆ ਰਿਹਾ, ਪਰ ਫਿਰ ਵੀ ਜਿਹੜੇ ਵੀਰ ਹੈਗੇ ਦੂਰ ਦਰੇਡੋਂ ਰਾਸ਼ਨ ਲੈ ਕੇ ਪਹੁੰਚਦੇ ਪਏ ਨੇ ਤੇ ਸੇਵਾ ਕਰਦੇ ਪਏ ਨੇ, ਤਾਂ ਇਹਨਾਂ ਵੀਰਾਂ ਦਾ ਧੰਨਵਾਦ। ਤਾਂ ਇਹਨਾਂ ਵੀਰਾਂ ਲਈ ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹਨਾਂ ਦਾ ਕਹਿੰਦੇ ਵੀ ਇਹਨਾਂ ਦਾ ਬਹੁਤ ਧੰਨਵਾਦ ਜਿਹੜੇ ਪਾਣੀ ਦੇ ਵਿੱਚ ਲੈ ਕੇ ਆ ਰਹੇ ਹੈ। ਜ਼ਿੰਦਗੀ ਮੌਤ ਦਾ ਸਵਾਲ ਇੱਥੇ। ਹੁਣ ਅਸੀਂ ਅਗਲੇ ਪਾਸੇ ਬੈਠੇ ਆ, ਅਸੀਂ ਤੁਹਾਡੇ ਸਾਹਮਣੇ ਆ, ਅਸੀਂ ਸਿਰਾਂ ਤੇ ਲੈ ਕੇ ਜਾਣ ਦੇ ਤੇ ਅਗਲੇ ਪਾਸੇ ਸਾਨੂੰ ਜ਼ਿਆਦਾ ਔਖਾ ਹੈ। ਇਹਨਾਂ ਦਾ ਉਦੋਂ ਧੰਨਵਾਦ ਜਿਹੜੇ ਪਾਣੀ ਦੇ ਵਿੱਚ ਲੈ ਕੇ ਸਾਡੇ ਕੋਲ ਪਹੁੰਚੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਵੀਰਾਂ ਦਾ। ਫੇਰ ਪੰਜਾਬੀ ਨਾਲ ਪੰਜਾਬੀ ਖਲੋਂਦਾ, ਹੋਰ ਕਿਸੇ ਸਰਕਾਰ ਨੇ ਨਹੀਂ ਪੁੱਛਿਆ, ਕਿਸੇ ਸਾਨੂੰ ਕਿਸੇ ਪ੍ਰਸ਼ਾਸਨ ਨੇ ਨਹੀਂ ਪੁੱਛਿਆ। ਅਸੀਂ ਤੁਹਾਡੇ ਆਪਦੇ ਪੰਜਾਬੀਆਂ ਭਰਾਵਾਂ ਨੇ ਸਾਨੂੰ ਅੱਜ ਤੱਕ ਇੱਥੋਂ ਤੱਕ ਜੋ ਵੀ ਸਾਨੂੰ ਦਿੱਤਾ ਹੈ, ਰਾਸ਼ਨ ਦਿੱਤਾ ਹੈ, ਸਾਰਾ ਕੁਝ ਦਿੱਤਾ ਤੇ ਇਹਨਾਂ ਵੀਰਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ। ਅਸੀਂ ਇਹਨਾਂ ਦਾ ਕੋਟਨ ਕਟਾਂ ਧੰਨਵਾਦ ਕਰਦੇ ਹਾਂ।
ਕਿੰਨੀ ਵਾਰਡ ਘਰ ਹੈਗਾ ਤੁਹਾਡਾ?
ਆਪਣਾ ਉਹ ਸਾਹਮਣੇ ਕੋਠੀਆਂ ਜੀ ਆ ਸਾਹਮਣੇ ਦੇ ਦੇ, ਇੱਥੋਂ ਕਿਲੋਮੀਟਰ ਤਾਂ ਜੇ ਉੱਥੋਂ ਬੈਠੀਆਂ ਤਾਂ 2 ਕਿਲੋਮੀਟਰ ਬਣ ਜਾਂਦਾ।
ਕਿੰਨਾ ਡੂੰਘਾ ਪਾਣੀ ਹੈਗਾ?
ਜਿੱਥੋਂ ਮੈਂ ਲੰਘਣਾ ਇੱਥੋਂ ਮੇਰਾ ਡੇੜੇ ਵੀ ਇੱਕ ਇੱਕ ਜਣ ਪਾਣੀ ਆਉਣਾ।
ਅੱਛਾ ਜੀ, ਮੋਢਿਆਂ ਤੱਕ ਪਾਣੀ ਹੈ।
ਹਾਂਜੀ ਹਾਂਜੀ, ਤੇ ਤੁਸੀਂ ਇਹ ਲਾ ਲਓ
ਤਾਂ ਉੱਥੇ ਤੱਕ ਜਾਣ ਦਾ ਕੋਈ ਹੋਰ ਸਹਾਰਾ ਨਹੀਂ ਹੈਗਾ?
ਸਾਰਾ ਕੋਈ ਸਾਨੂੰ ਕੋਈ ਨਾ ਤਾਂ ਅਜੇ ਤੱਕ ਬੇੜੀ ਮਿਲੀ ਹੈ, ਜਿਹੜਾ ਕੋਈ ਅਗਨ ਮੋਟਾ ਤੁਹਾਡੇ ਸਾਹਮਣੇ ਗਿਆ, ਇਹ ਵੀ ਅਜੇ ਤਾਂ ਕੋਈ ਦਵਾਈ ਦਵਾਈ ਜਿਹਨੂੰ ਕੋਈ ਲੋੜ ਪੈਂਦੀ ਉਹਨੂੰ ਹੀ ਦਿੰਦੇ ਆ। ਉਦਾਂ ਹੀ ਕੋਈ ਰਾਸ਼ਨ ਵਾਸਤੇ ਇਦਾਂ ਹੀ ਸਿੱਧੇ ਜਾਂਦੇ ਸੀ।
ਤੇ ਬਾਲ ਬੱਚਿਆਂ ਦਾ ਕਿਸ ਤਰ੍ਹਾਂ ਫਿਰ?
ਬਾਲ ਬੱਚੇ ਵੀ ਬੱਚੇ ਡੰਗਰ ਹੀ ਹੈਗੇ ਆ, ਦੋ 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 ਰੱਖੇ ਆ। ਉਹਨਾਂ ਨੂੰ ਵਾਸਤੇ ਹੀ ਪਤਾ ਸਾਨੂੰ। ਅਸੀਂ ਤੇ ਇਹ ਵੀ ਮੰਗ ਕਰਦੇ ਆ ਕਿ ਸਾਨੂੰ ਰਾਸ਼ਨ ਬੇਸ਼ੱਕ ਭਾਵੇਂ ਨਾ ਦਿੱਤਾ ਜਾਵੇ, ਸਾਨੂੰ ਕੋਈ ਚਾਰੇ ਵਾਸਤੇ ਕੀਤਾ ਜਾਵੇ। ਅਸੀਂ ਤਾਂ ਵੱਧ ਤੋਂ ਵੱਧ 1 ਕਿਲੋ ਨਾਲ ਵੀ ਸਾਰ ਲਾਂਗੇ ਤੇ ਡੰਗਰਾਂ ਨੇ ਪੰਡਾਂ ਨਾਲ ਖਾਣਾ।
ਜੀ ਬਿਲਕੁਲ।
ਤੇ ਸਾਨੂੰ ਇਹੋ ਮਜਬੂਰੀ ਸਾਡੀ ਆ, ਅਸੀਂ ਨਾ ਵੀ ਸਾਨੂੰ ਰਾਸ਼ਨ ਲੈ ਕੇ ਬਿਲਕੁਲ ਕੋਈ ਨਾ ਆਵੇ। ਸਹੀ ਤੇ ਇਹੋ ਬੇਨਤੀ ਕਰਾਂਗੇ ਵੀਰਾਂ ਭਰਾਵਾਂ ਅੱਗੇ, ਸਾਡੇ ਵਾਸਤੇ ਤੁਸੀਂ ਚੋਕਰ ਲਿਓ, ਫੀਡ ਲਿਓ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਡਾਕਟਰਾਂ ਦਾ, ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਮਾਲ ਡੰਗਰ ਦਾ ਵੀ ਤੇ ਤੱਕ ਵੀਰਾਂ ਤੱਕ ਸਾਡੇ ਘਰਾਂ ਤੱਕ ਦਵਾਈਆਂ ਪਹੁੰਚਾ ਰਹੇ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜੀ, ਇੱਥੇ ਇੱਕ ਨੌਜਵਾਨ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਤੁਹਾਡੀ ਟੀਮ ਇਸ ਇਲਾਕੇ, ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਕੀ ਵਰਕ ਕਰ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਮੈਂ ਇਸ ਪਿੰਡ ਦਾ ਹਮਚੱਕ ਦਾ ਲੋਕਲ ਹੀ ਹਾਂ ਤੇ ਮੈਂ ਇੱਥੇ ਮਤਲਬ ਸਾਡੀ ਟੀਮ ਹੁਣ ਬੋਟ ਤੇ ਤੁਹਾਡੇ ਸਾਹਮਣੇ ਗਈ ਹੈ ਦਵਾਈ ਮੈਡੀਸਿਨ ਪ੍ਰੋਵਾਈਡ ਕਰਨ ਲੋਕਾਂ ਨੂੰ ਘਰਾਂ ਦੇ ਵਿੱਚ ਜਿਹੜੇ ਕਿ ਨਹੀਂ ਆ ਸਕਦੇ ਇੱਥੇ ਰਾਸ਼ਨ ਲੈਣ ਜਾਂ ਮੈਡੀਸਿਨ ਲੈਣ ਕੁਛ ਵੀ। ਤੇ ਇਸ ਲਈ ਸਾਡੀ ਟੀਮ ਹੁਣ ਮੈਡੀਸਿਨ ਲੈ ਕੇ ਗਈ ਹੈ ਕਿਉਂਕਿ ਸਾਨੂੰ ਬਹੁਤ ਕਾਲਸ ਆ ਰਹੀਆਂ ਸੀ ਵੀ ਬੱਚਿਆਂ ਨੂੰ ਬਹੁਤ ਫੰਗਲ ਇਨਫੈਕਸ਼ਨ, ਖਾਰਸ਼ ਵਗੈਰਾ ਦੀ ਪ੍ਰੋਬਲਮਸ ਆ ਰਹੀਆਂ ਸੀ।
ਜਿਸ ਤਰ੍ਹਾਂ ਤੁਹਾਡਾ ਪਿੰਡ ਹਾਮਦ ਚੱਕ ਹੈ ਤੇ ਹਾਮਦ ਚੱਕ ਦੇ ਉੱਤੇ ਵੀ ਪਾਣੀ ਭਰਿਆ ਹੋਇਆ, ਸਾਰੀਆਂ ਫਸਲਾਂ ਬਰਬਾਦ ਹੋ ਗਈਆਂ ਨੇ।
ਹਾਂਜੀ, ਫਸਲਾਂ ਤਾਂ ਲਗਭਗ ਤੁਹਾਨੂੰ ਪਤਾ ਹੀ ਆ, ਬੰਨ ਤੋਂ ਇੱਧਰ ਸਾਰੇ ਇਲਾਕੇ ਦੀਆਂ ਫਸਲਾਂ ਖਰਾਬ ਹੋ ਗਈਆਂ ਨੇ। ਤੇ ਹੁਣ ਮਤਲਬ ਵੀਰ ਆ ਰਹੇ ਨੇ ਸਾਰੇ ਦੂਰੋਂ ਦੂਰੋਂ ਸੇਵਾ ਚਾਰਾ ਲੈ ਕੇ ਪਸ਼ੂਆਂ ਲਈ ਤੇ ਰਾਸ਼ਨ ਲੈ ਕੇ ਆ ਰਹੇ ਨੇ। ਹਾਂਜੀ।
ਜੀ ਬਿਲਕੁਲ, ਦੇਖੋ ਇਹ ਉਹ ਨੌਜਵਾਨ ਨੇ ਜਿਨ੍ਹਾਂ ਦੇ ਪਿੰਡ ਦੇ ਵਿੱਚ ਪਾਣੀ ਭਰਿਆ ਔਰ ਫਸਲਾਂ ਸਾਰੀਆਂ ਬਰਬਾਦ ਹੋ ਗਈਆਂ, ਫਿਰ ਵੀ ਇਹ ਲੋਕ ਸੇਵਾ ਕਰ ਰਹੇ ਆ ਔਰ ਆਪਦੇ ਪਿੰਡ ਵਾਸੀਆਂ ਦੀ, ਆਪਣੇ ਲੋਕਾਂ ਦੀ ਸਹਾਇਤਾ ਕਰ ਰਹੇ ਆ। ਅਸੀਂ ਇੱਕ ਵੀਰ ਹੈਗੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਗੁਰਭੇਜ ਸਿੰਘ ਜੀ।
ਗੁਰਭੇਜ ਸਿੰਘ ਜੀ, ਕਿੰਨਾ ਕਿੰਨਾ ਪਾਣੀ ਹੈਗਾ ਆ ਤੁਹਾਡੇ ਘਰਾਂ ਦੇ ਨਜ਼ਦੀਕ?
ਪਾਣੀ ਵੀ ਹੁਣ ਤਾਂ ਕਾਫੀ ਲੱਥ ਚੁੱਕਾ ਹੈ, ਪਹਿਲੋਂ ਆਪਣੇ 10 ਫੁੱਟ ਤੱਕ ਪਾਣੀ ਰਿਹਾ। ਹਾਂਜੀ।
ਜਿਸ ਤਰ੍ਹਾਂ ਇਹ ਨੌਜਵਾਨ ਵੀਰ ਸੇਵਾ ਕਰਨ ਲਈ ਟਰੈਕਟਰ ਅੰਦਰ ਪਾਣੀ ਦੇ ਵਿੱਚ ਲੈ ਕੇ ਆਏ ਆ, ਇੱਥੇ ਆਉਣ ਲਈ ਕੋਈ ਹੋਰ ਸਾਧਨ ਨਹੀਂ ਹੈਗਾ?
ਨਹੀਂ ਵੀਰੇ, ਹੋਰ ਕੋਈ ਸਾਧਨ ਨਹੀਂ ਨਿਕਲਦਾ, ਕੋਈ ਗੱਡੀ ਵਗੈਰਾ ਨਹੀਂ। ਟਰੈਕਟਰ ਵੀ ਹੁਣੇ ਆਉਣ ਲੱਗਿਆ। ਪਹਿਲਾਂ ਤਾਂ ਮਤਲਬ ਇਹ ਕਾਫੀ ਇੱਥੇ ਵੀ ਇਸ ਜਗ੍ਹਾ ਜਿੱਥੇ ਆਪਾਂ ਖੜੇ ਆ ਤੇ ਇਸ ਤੋਂ ਇੰਨਾ ਇੰਨਾ ਪਾਣੀ ਹੈਗਾ ਸੀ।
ਟਰੈਕਟਰ ਹੁਣ ਆਉਣ ਲੱਗੇ ਆ, ਤੇ ਇਸ ਤੋਂ ਪਹਿਲਾਂ ਫਿਰ ਤੁਸੀਂ ਰਾਸ਼ਨ ਲੈਣ ਕਿਸ ਤਰ੍ਹਾਂ ਜਾਂਦੇ ਸੀ?
ਏਦਾਂ ਹੀ ਮਤਲਬ ਘਰਾਂ 'ਚ ਹੀ ਫਸੇ ਤਕਰੀਬਨ ਲੋਕ।
ਘਰਾਂ ਦੇ ਅੰਦਰ।
ਅੱਜ ਹੀ ਪਾਣੀ ਘਟਣ ਨਿਕਲਣ ਲੱਗੇ। ਕੁਝ ਬੰਦਿਆਂ ਕੋਲੇ ਕਿਸ਼ਤੀਆਂ ਦਾ ਪ੍ਰਬੰਧ ਹੈਗਾ ਸੀ, ਉਹ ਨਿਕਲਦੇ ਸੀ ਬੰਨਾਂ ਤੇ, ਤੇ ਤਕਰੀਬਨ ਘਰਾਂ 'ਚ ਹੀ ਫਸੇ ਹੋਏ ਲੋਕ।
ਅੱਜ 12 ਦਿਨ ਹੋ ਗਏ ਤੁਸੀਂ ਘਰਾਂ ਦੇ ਅੰਦਰ ਹੀ ਫਸੇ ਹੋਏ ਤੇ ਅੱਜ ਪਹਿਲੇ ਦਿਨ ਬਾਹਰ ਆਏ ਹੋ।
ਹਾਂਜੀ, ਤਕਰੀਬਨ ਲੋਕੀ ਅੱਜ ਹੀ, ਜਿਵੇਂ ਕੱਲ ਦਾ ਪਾਣੀ ਘਟਣ ਲੱਗਾ, ਉਹ ਤੋਂ ਬਾਅਦ ਹੀ।
ਤੇ ਪਸ਼ੂਆਂ ਦਾ ਫਿਰ ਕਿਵੇਂ ਸਰਦਾ ਸੀ?
ਪਸ਼ੂਆਂ ਦਾ ਇਦਾਂ ਹੀ ਜੋ ਤੂੜੀ ਤਾੜੀ ਕਿਸੇ ਦੀ ਬਚੀ ਜਿੰਨੀ ਕੁ ਕੋਈ ਸੁੱਕਾ ਪਾ ਕੇ ਬਸ ਸਰੀ ਜਾਂਦਾ ਸੀ। ਹਾਂਜੀ।
ਤਾਂ ਇਹ ਵੀਰ ਉਹ ਹੈਗੇ ਨੇ ਜਿਨ੍ਹਾਂ ਦੇ ਘਰ ਪਾਣੀ ਵਿੱਚ ਡੁੱਬੇ ਹੋਏ ਔਰ ਫਿਰ ਵੀ ਦੇਖੋ ਹਾਲਾਤ ਖੁਦ ਬਿਆਨ ਕਰ ਰਹੇ ਆ, ਤਸਵੀਰਾਂ ਜਿਹੜੀਆਂ ਹੈਗੀਆਂ ਉਹ ਹਾਲਾਤ ਬਿਆਨ ਕਰ ਰਹੀਆਂ ਔਰ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਕਿੰਨਾ ਗਹਿਰਾ ਪਾਣੀ, ਕਿੰਨਾ ਡੂੰਘਾ ਪਾਣੀ ਔਰ ਇੱਕ ਇਹ ਸੜਕ ਹੈ, ਸੜਕ ਦੇ ਉੱਪਰ 4-4 ਫੁੱਟ ਪਾਣੀ ਹੈਗਾ ਤਾਂ ਸੜਕ ਤੋਂ ਅਗਰ ਹਟਦੇ ਆ ਤਾਂ ਦੱਸਿਆ ਜਾ ਰਿਹਾ ਕਿ 7 ਤੋਂ 8 ਫੁੱਟ ਡੂੰਘਾ ਪਾਣੀ ਹੈਗਾ ਆ ਔਰ ਇੰਨੇ ਪਾਣੀ ਵਿੱਚ ਲੋਕ ਜਿਹੜੇ ਹੈਗੇ ਘਰਾਂ ਦੇ ਅੰਦਰ ਫਸੇ ਹੋਏ ਹਨ। ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਤਾਂ ਲੋਕ ਇੱਥੇ ਪਹੁੰਚੇ ਹੋਏ ਨੇ ਸੇਵਾ ਲੈਣ, ਲੋਕ ਸੇਵਾ ਲੈਣ ਕਰ ਰਹੇ ਨੇ, ਲੋਕ ਸੇਵਾ ਵੀ ਲੈ ਰਹੇ ਆ। ਇੱਥੇ ਮਹਿਲਾਵਾਂ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਆ ਤਾਂ ਉਹਨਾਂ ਤੋਂ ਹੀ ਪੁੱਛਦੇ ਆ ਤੇ ਕੀ ਹਾਲਾਤ ਨੇ। ਹਾਂਜੀ ਮਾਤਾ ਜੀ, ਕੀ ਹਾਲਾਤ ਹੈਗੇ ਤੁਹਾਡੇ ਘਰਾਂ ਦੇ?
ਹਾਲਾਤ ਸਾਡੇ ਮਾੜੇ ਹੀ ਨੇ ਬੇਟਾ, ਬਹੁਤ ਜ਼ਿਆਦਾ ਮਾੜੇ ਹਾਲ ਨੇ। ਵੀ ਸੌਦਾ ਆਂਦਾ ਸੌਦਾ ਸਾਨੂੰ ਕਦੇ ਟੱਕਰਿਆ ਨਹੀਂ ਕੁਛ ਵੀ। ਇੱਥੇ ਹੁਣ ਆਇਆ ਆਇਆ ਕਿ ਮੱਛਰ ਜਲ ਟੱਕਰੀ ਤੇ ਬਾਅਦ ਸਾਨੂੰ ਥੋੜੇ ਜਾਂਦੇ ਆ। ਇੰਨੀ ਵੇਟ ਵੀ ਕਰੀਦਾ, ਇੰਨਾ ਬੰਦ ਵੀ ਕਰੀਦਾ।
ਘਰ ਕਿਹੜੇ ਪਾਸੇ ਹੈਗਾ?
ਘਰ ਦਰਿਆ ਬੁੱਲੇ ਪਾਣੀ ਦੇ ਵਿੱਚ ਵੀ ਖੜੇ ਆ, ਬੈਠੇ ਆ।
ਕਿੰਨੇ ਫੁੱਟ ਪਾਣੀ ਹੈਗਾ ਤੁਹਾਡੇ?
ਪਾਣੀ ਸਾਡੇ ਇੰਨਾ ਇੰਨਾ ਚ ਪਾਣੀ ਗਿਆ, ਸਾਡੇ ਘਰ ਦੇ ਕੋਲ ਪਾਣੀ ਦੇ ਵਿੱਚ ਬੈਠੇ ਆ।
ਬਹੁਤ ਮਾੜੇ ਹਾਲ ਨੇ, ਮਾਲ ਡੰਗਰ ਦਾ ਵੀ, ਆਪ ਦਾ ਵੀ ਹਾਲ ਮੰਦੇ। ਬੱਚੇ ਆ ਪਾਣੀ ਦੇ ਨਾਲ ਸਾਰੇ ਬੱਚੇ ਬਿਮਾਰ ਹੋਏ ਨੇ।
ਕੋਈ ਦਵਾ ਦਾਰੂ ਪਹੁੰਚਦਾ ਤੁਹਾਡੇ ਤੱਕ?
ਦਵਾ ਦਾਰੂ ਤੋਂ ਉੱਥੇ ਟੱਕਰ ਜਾਂਦਾ ਇਸ ਤਰ੍ਹਾਂ। ਹਾਂ, ਦੂਜਾ ਰਾਸ਼ਨ ਨਹੀਂ ਸਾਨੂੰ ਕਦੇ ਟੱਕਰਿਆ।
ਤਾਂ ਇੱਥੇ ਇੱਕ ਹੋਰ ਵੀਰ ਹੈਗੇ ਆ ਜਿਹੜੇ ਕਿ ਇੱਥੇ ਪਿੰਡ ਦੇ, ਉਹਨਾਂ ਨਾਲ ਗੱਲ ਕਰਦੇ। ਹਾਂਜੀ ਵੀਰ ਜੀ, ਕਿਹੜਾ ਪਿੰਡ ਹੈਗਾ ਤੁਹਾਡਾ?
ਹਮਦ ਚੱਕ ਜੀ।
ਹਮਚੱਕ ਪਿੰਡ ਆ ਵੀਰ ਜੀ। ਔਰ ਦੱਸਿਆ ਜਾ ਰਿਹਾ ਕਿ ਇਸ ਇਲਾਕੇ ਦੇ ਇੱਕ ਅਹਿਮ ਪਿੰਡ ਆ, ਜਿਸ ਪਿੰਡ ਦੇ ਤਕਰੀਬਨ ਤਕਰੀਬਨ ਸਾਰੇ ਫਸਲ ਨਸ਼ਟ ਹੋ ਗਈ ਆ, ਘਰਾਂ ਦੇ ਅੰਦਰ ਵੀ 5-7 ਫੁੱਟ ਪਾਣੀ ਭਰਿਆ ਹੋਇਆ। ਤਾਂ ਫਿਰ ਇੱਥੋਂ ਦੇ ਲੋਕ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਆ?
ਬਹੁਤ ਔਖਾ ਲੋਕਾਂ ਦਾ ਜੀ, ਬਹੁਤ ਔਖਾ ਗੁਜ਼ਾਰਾ ਕਰ ਰਿਹਾ ਜੀ। ਬਹੁਤ ਹਾੜ ਕਰਕੇ ਬਹੁਤ ਔਖਾ ਹੋ ਗਿਆ ਲੋਕਾਂ ਦਾ ਜੀ।
ਤਾਂ ਇਹ ਦੱਸਿਆ ਜਾ ਰਿਹਾ ਕਿ ਇੱਥੇ ਨਾਲ ਦੇ ਪਿੰਡ 'ਚ ਅੱਜ ਇੱਕ ਬਜ਼ੁਰਗ ਜਿਹੜਾ ਹੈਗਾ ਪਾਣੀ 'ਚ ਡੁੱਬਣ ਕਾਰਨ ਮੌਤ ਵੀ ਹੋ ਗਈ। ਤੇ ਕੀ ਕਾਰਨ ਰਹੇ ਸੀਗੇ ਕਿ ਉਸ ਬਜ਼ੁਰਗ ਦੀ ਜਿਹੜੀ ਹੈਗੀ ਪਾਣੀ ਡੁੱਬਣ ਕਾਰਨ ਮੌਤ ਹੋ ਗਈ?
ਉਹ ਜੀ ਆ ਰਹੇ ਸੀ ਇੱਧਰ ਨੂੰ, ਹਮਚੱਕ ਨੂੰ ਆ ਰਹੇ ਸੀ ਤੇ ਉਹ ਟਿਊਬ ਤੇ ਹੈਗੇ ਸੀ ਮੈਨੂੰ ਲੱਗਦਾ, ਉਹਦੇ ਟਿਊਬ ਨਿਕਲ ਗਈ ਆ ਉਹਦੇ ਹੱਥਾਂ ਵਿੱਚੋਂ ਤੇ ਉਹਦੇ ਕਾਰਨ ਉਹਦੀ ਮੌਤ ਹੋ ਗਈ।
ਟਾਇਰ ਵਾਲੀ ਟਿਊਬ ਦਾ ਸਹਾਰਾ ਲੈ ਕੇ ਅੱਗੇ ਆ ਰਹੇ?
ਹਾਂਜੀ, ਉਹ ਉਹਦੇ ਸਹਾਰੇ ਨਾਲ ਆ ਰਹੇ ਸੀ। ਹਾਂਜੀ।
ਰਾਸ਼ਨ ਲੈਣ ਆ ਰਹੇ ਹੁਣ?
ਹਾਂਜੀ ਜੀ, ਰਾਸ਼ਨ ਲੈਣ ਵਾਸਤੇ, ਘਰ ਵਾਸਤੇ ਕੋਈ ਖਾਣ ਨੂੰ ਹੈਗਾ ਨਹੀਂ, ਉਹਦੇ ਕਰਕੇ ਆ ਰਹੇ ਸੀ।
ਜਿਸ ਤਰ੍ਹਾਂ ਇੱਥੇ ਸਾਰੀਆਂ ਸੰਸਥਾਵਾਂ ਦੇ ਟਰੈਕਟਰ ਟਰਾਲੀ ਹੁਣ ਅੱਜ ਪਹੁੰਚਣ ਲੱਗੀਆਂ ਆ, ਇਸ ਤੋਂ ਅੱਗੇ ਦੱਸਿਆ ਜਾ ਰਿਹਾ ਕਾਫੀ ਪਿੰਡ ਹੈਗੇ ਆ, ਕਈ ਘਰ ਹੈਗੇ ਪਾਣੀ ਦੇ ਵਿੱਚ ਡੁੱਬੇ, ਉਹ ਇਸ ਜਗ੍ਹਾ ਤੇ ਕਿਸ ਤਰ੍ਹਾਂ ਪਹੁੰਚਦੇ ਆ?
ਬਹੁਤ ਔਖਾ ਜੀ, ਅਗਨ ਬੋਰਡ ਦੇ ਸਹਾਰੇ ਨਾਲ, ਬੇੜੀਆਂ ਦੇ ਸਹਾਰੇ ਨਾਲ ਉਹਨਾਂ ਰਾਹੀਂ ਪਹੁੰਚ ਰਹੇ ਆ ਜੀ। ਹਾਂਜੀ।
ਜੀ ਬਿਲਕੁਲ, ਹੜ੍ਹਾਂ ਦੇ ਹਾਲਾਤ ਜਿਹੜੇ ਹੈਗੇ ਉਹ ਬਦ ਤੋਂ ਬਦਤਰ ਬਣੇ ਹੋਏ ਨੇ। ਹਾਲਾਂਕਿ ਕੁਝ ਰਾਹਤ ਨਜ਼ਰ ਆ ਰਹੀ ਹੈ ਕਿ ਪਾਣੀ ਘਟਦਾ ਦਿਖਾਈ ਦੇ ਰਿਹਾ ਵਾ, ਪਰ ਪਾਣੀ ਘਟਣ ਤੋਂ ਬਾਅਦ ਵੀ ਹਾਲਾਤ ਜਿਹੜੇ ਹੈਗੇ ਸੁਧਰਦੇ ਨਜ਼ਰ ਨਹੀਂ ਆ ਰਹੇ। ਤਾਂ ਇਹ ਦਿਨ ਜਿਹੜੇ ਹੈਗੇ ਆ ਇਹਨਾਂ ਲੋਕਾਂ ਲਈ।
ਹਮਚੱਕ 'ਚ ਹੀ ਜ਼ਮੀਨ ਆ ਜੀ ਆਪਣੀ, ਹਮਚੱਕ 'ਚ ਜ਼ਮੀਨ ਆ ਜੀ, ਉਹ ਵੀ ਨਸ਼ਟ ਹੋ ਗਈ ਆ ਜੀ, ਬਹੁਤ ਔਖੇ ਹੋ ਗਿਆ ਜੀ। ਹਾਂਜੀ।
2023 ਚ ਵੀ ਹੜ੍ਹ ਆਇਆ ਸੀਗਾ?
ਹਾਂਜੀ, 2023 'ਚ ਵੀ ਹੜ੍ਹ ਆਇਆ, ਉਦੋਂ ਵੀ ਸਾਡਾ ਬਹੁਤ ਨੁਕਸਾਨ ਹੋਇਆ ਜੀ।
ਉਦੋਂ ਫਸਲਾਂ, ਘਰ ਬਰਬਾਦ ਹੋ
ਹਾਂਜੀ, ਬਹੁਤ ਨੁਕਸਾਨ ਹੋ ਗਿਆ ਜੀ, ਘਰ ਬਰਬਾਦ ਹੋ ਗਿਆ ਤੇ ਮਾਲ ਡੰਗਰ ਰੁੜ ਗਿਆ ਸੀ, ਬਹੁਤ ਉਦੋਂ ਵੀ ਨੁਕਸਾਨ ਹੋਇਆ ਜੀ, ਪਸ਼ੂ ਰੁੜ ਗਏ ਸੀ। ਹਾਂਜੀ। ਬਹੁਤ ਅਸੀਂ ਔਖੇ ਹੋ ਗਏ ਸੀ, ਸਾਡੇ 'ਚ ਬਹੁਤ ਔਖਿਆਈ ਹੋਈ ਆ ਸਾਨੂੰ, ਸਾਰੇ ਪਰਿਵਾਰ ਨੂੰ ਹੀ ਬਹੁਤ ਔਖੇ ਹੋ ਗਏ। ਸਾਰੇ ਜਿੰਨੇ ਜ਼ਿਮੀਂਦਾਰ ਆ, ਹਮ ਚੱਕ ਬੈਠੇ ਆ, ਟੱਲੀ ਗੁਲਾਮ ਬੈਠੇ ਆ, ਧੀਰਾ ਘਰ ਬੈਠੇ ਆ, ਮੰਡਾਲਾ ਬੈਠਾ। ਅਸੀਂ ਪੱਟੀ ਵਾਲੇ ਰੋਡ ਤੋਂ ਅੰਮ੍ਰਿਤਸਰ ਵਾਲਾ ਰੋਡ ਚੱਲਦਾ ਜੀ, ਹਮ ਚੱਕ ਉਹ ਰੋਡ ਤੇ ਆ ਜੀ। ਹਾਂਜੀ।
ਤਾਂ ਕੁਝ ਮਹੀਨੇ ਪਹਿਲਾਂ ਇਸ ਬਾਬਾ ਬੁੱਢਾ ਸਾਹਿਬ ਦੇ ਜੋੜ ਮੇਲਾ ਹੁੰਦਾ ਆ, ਤਾਂ ਇਸ ਸੜਕ ਤੇ ਲੰਗਰ ਬਹੁਤ ਲੋਕਾਂ ਵੱਲੋਂ ਲਵਾਏ ਜਾਂਦੇ ਆ, ਤੇ ਅੱਜ ਉਹ ਹਾਲਾਤ ਬਣੇ ਕਿ ਇਸ ਸੜਕ ਤੇ ਵਸੇ ਪਿੰਡ ਖੁਦ ਲੰਗਰ ਦੀ ਤਰਸਦੇ ਪਏ ਆ।
ਹਾਂਜੀ ਹਾਂਜੀ, ਤਰਸ ਰਹੇ ਆ ਜੀ। ਆਉਣ ਵਾਲੇ ਹੁਣ ਆ ਰਿਹਾ ਮੇਲਾ ਬਾਬਾ ਬੁੱਢਾ ਸਾਹਿਬ ਦਾ ਆ ਰਿਹਾ ਜੀ, ਹਮ ਚੱਕ ਵੀ ਲੱਗਦਾ, ਟੱਲੀ ਕਲਾਂ ਵੀ ਲੱਗਦਾ, ਬੰਡਾਲੇ ਵੀ ਲੱਗਦਾ। ਉਹਦੇ ਕਾਰਨ ਪਾਣੀ ਉਤਰੂਗਾ ਤੇ ਕੋਈ ਸੰਗਤ ਇੱਧਰ ਦੀ ਜਾ ਰਹੀ ਆ, ਕੋਈ ਉਤਰੂਗਾ ਤਾਂ ਫਿਰ ਲੰਗਰ ਲਗਾਇਆ ਜਾਏਗਾ ਜੀ। ਹਾਂਜੀ ਹਾਂਜੀ।
ਜੀ ਬਿਲਕੁਲ, ਇਹ ਲੋਕਾਂ ਦੇ ਹੌਸਲੇ ਆ, ਲੋਕਾਂ ਦੇ ਜਿਗਰੇ ਆ। ਫਸਲਾਂ ਖਤਮ ਹੋ ਗਈਆਂ, ਘਰ-ਬਾਰ ਡੁੱਬ ਪਾਣੀ 'ਚ ਡੁੱਬ ਗਏ, ਘਰੋਂ ਬੇਘਰ ਹੋ ਗਏ, ਕੋਈ ਰੁਜ਼ਗਾਰ ਦੇ ਸਾਧਨ ਨਹੀਂ ਰਹੇ, ਦਾਣਿਆਂ ਵਾਲੇ ਭੜੋਲੇ ਵਿਹਲੇ ਹੋ ਗਏ, ਤਾਂ ਫਿਰ ਵੀ ਜਿਗਰੇ ਇੰਨੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੀੜ ਬਾਬਾ ਬੁੱਢਾ ਸਾਹਿਬ ਇੱਕ ਜੋ ਭਾਰੀ ਜੋੜ ਮੇਲਾ ਆ ਰਿਹਾ ਹੈ, ਤਾਂ ਉਸ ਸਮੇਂ ਵੀ ਇਹਨਾਂ ਪਿੰਡਾਂ ਵੱਲੋਂ ਇਸ ਸੜਕ ਤੇ ਹਮੇਸ਼ਾ ਵਾਂਗ ਲੰਗਰ ਲਾਏ ਜਾਣਗੇ ਔਰ ਇੱਥੋਂ ਲੰਘਣ ਵਾਲੀਆਂ ਸੰਗਤਾਂ ਦੀ ਸੇਵਾ ਕੀਤੀ ਜਾਏਗੀ। ਕੈਮਰਾਮੈਨ ਦੇ ਨਾਲ Nirpakh Post ਲਈ ਫਿਰੋਜ਼ਪੁਰ ਤੋਂ ਹਰਜੀਤ ਸਿੰਘ।